ये ये वाले, ये तो पंप है हवा के लिए और ये है फोन या कैमरा टकाने के लिए। हाँ जी, चलो ठीक है अंकल जी,
सब बढ़िया यार।
ओके आराम से, धीरे धीरे एकदम। ओके अंकल बड़ा खुश हुआ देख के, ਕਹਿੰਦੇ ਯਾਤਰਾ ਚੱਲੇ ਤੁਸੀਂ, ਮਨ ਖੁਸ਼ ਹੋ ਗਿਆ। ਬਾਏ।
ਕਿਆ?
ਜ਼ਿਆਦਾ ਇੰਜਨ ਆਇਲ ਜ਼ਿਆਦਾ ਗਰਮ ਹੋ ਗਿਆ ਨਾ।
ਹਾਂ, ਚਲੋ ਦਸ ਮਿੰਟ ਵੇਟ ਕਰਦੇ ਆਪਾਂ ਵੀ ਹੁਣ। ਓਹੋ, ਹਾਂ, ਥੋੜਾ ਜਿਹਾ ਉੱਚਾ ਕਰੀਏ ਇੱਧਰੋਂ।
ਪੱਥਰ ਪੁੱਥਰ ਲਾ ਦੇ।
ਆਹ ਹੈਗਾ ਪੱਥਰ ਜਿਹਾ।
ਲੱਗ ਗਿਆ।
ਹੂੰ ਚਲੋ ਜੀ, ਮੌਸਮ ਸੋਹਣਾ ਇੱਥੇ, ਦਰਖਤ ਹੀ ਦਰਖਤ ਆਲੇ ਦੁਆਲੇ। ਹੁਣ ਆਪਾਂ ਰੈਸਟ ਕਰੀਏ ਦਸ ਮਿੰਟ, ਹੈਲਮਟ ਲਾਈਏ। ਦਸ ਮਿੰਟ ਰੈਸਟ। ਮੌਸਮ ਐਨ ਨੂੰ ਸ਼ਾਂਤ ਆ। ਦੇਖੋ, ਜਾਨਵਰਾਂ ਦੀਆਂ ਆਵਾਜ਼ਾਂ ਸੁਣਦੀਆਂ ਇੱਥੇ।
ਤੁੰਗਨਾਥ ਇੱਥੋਂ ਰਹਿ ਗਿਆ ਆ ਇੱਕ ਸੌ ਪੰਦਰਾਂ ਕਿਲੋਮੀਟਰ ਤੇ ਟਾਈਮ ਹੋ ਗਿਆ ਆ ਚਾਰ ਵੱਜ ਕੇ ਪਚਵੰਜਾ ਮਿੰਟ। ਅੱਜ ਪੂਰੀ ਤਿਆਰੀ ਹੈ ਕਿ ਆਪਾਂ ਪਹੁੰਚਣਾ ਆ। ਚਲੋ ਦੇਖਦੇ ਨਹੀਂ ਤਾਂ ਰਸਤੇ 'ਚ ਕਿਤੇ ਰੁਕਾਂਗੇ ਰੂਮ ਵਗੈਰਾ ਲੈ ਕੇ। ਸਾਹਿਲ ਅੱਗੇ ਚੱਲ ਗਿਆ। ਦੋ ਕੁ ਮਿੰਟ ਇੱਥੇ ਲੱਕ ਸਿੱਧਾ ਕਰਕੇ ਮਜ਼ਾ ਆ ਗਿਆ। ਘਾਹ ਤੇ ਪੈਣ ਦਾ ਤਾਂ ਵੱਖਰਾ ਹੀ ਨਜ਼ਾਰਾ ਆ। ਇੱਕ ਮੌਸਮ ਬਹੁਤ ਸੋਹਣਾ ਇੱਥੇ। ਬੈਠ ਜਾ।
धन्यवाद यार, thank you यार भैया।
तिलवाड़ा कितनी दूर है यहाँ से?
श्रीनगर जा रहे भैया?
अभी तो तुंगनाथ जा रहा हूँ।
अच्छा, तुंगनाथ।
आप कहाँ से हो?
मैं इधर ही से हूँ भैया जी।
कहाँ से?
इधर से ये नहीं है मलेथा, श्रीनगर नहीं है श्रीनगर, श्रीनगर से भैया जी।
हाँ हाँ।
बहुत बहुत धन्यवाद यार भैया आपका यार।
तिलवाड़ा कहाँ है? कितनी दूर है यहाँ से?
हाँ जी,
तिलवाड़ा कितनी दूर है यहाँ से?
तिलवाड़ा इधर से होगा बीस किलोमीटर।
बस नहीं आती इस टाइम?
हाँ जी।
बस नहीं आती इस टाइम?
हाँ जी, बस नहीं आती इधर, पैदल यात्रा।
मैं कहा बस नहीं आती इस टाइम? पैदल यात्रा।
हाँ
यहाँ यहाँ कहाँ रहे हो? श्रीनगर में?
हाँ जी,
मैं यहाँ कहाँ रहे हो?
मैं जा रहा हूँ श्रीनगर।
ओके, श्रीनगर में। वहाँ क्या है?
हाँ जी,
वहाँ क्या है?
मैं आ रहा हूँ इधर यमुनोत्री से।
यमुनोत्री से पैदल यात्रा।
हाँ जी, पैदल यात्रा।
गंगोत्री भी गए?
हाँ जी, गंगोत्री नहीं गए, यमुनोत्री गए।
गंगो गंगोत्री यहाँ? अच्छा हाँ हाँ।
ये मदद कर दो यार भैया, दो तीन सौ रुपये आना।
कैश तो नहीं है भाई ना।
अरे यार मैं घर जाना है, पाँच देखो बैग ही चोरी कर दे उधर यमुनोत्री पे।
कहाँ? हम्म कैश नहीं है मेरे पास। कैश था पीछे दे आए हम गंगोत्री में। चलिए
ਕਿੱਧਰ ਆ ਤੁੰਗਨਾਥ?
ਤੁੰਗਨਾਥ ਇੱਧਰ ਹੀ ਆ।
ਜਾਂਦਾ ਹੀ ਆ ਉਸ ਤੋਂ ਉਹ ਸਾਈਡ ਤੇ ਜਾਂਦਾ ਕੇਦਾਰਨਾਥ, ਕੇਦਾਰਨਾਥ ਵੀ ਸਾਈਡ ਤੇ ਆ।
ਹੈ? ਆਹੋ,
ਦੇਖ ਲਈ ਮੈਪ ਖੋਲ ਕੇ, ਗਲਤ ਨਾ ਚੱਲ ਜੀਏ।
ਗਲਤ ਦੱਸਦੀ ਆ ਇਹ।
ਪਤਾ ਨਹੀਂ ਗਲਤ ਨਾ ਚੱਲ ਜੀਏ, ਮੈਂ ਕਿਹਾ ਸਹੀ ਰਸਤਾ ਉਹ ਵੀ ਜਾਂਦਾ।
ਉਹ ਪੁੱਛ ਲੈਂਦੇ ਦੁਕਾਨ ਤੋਂ ਆਪਾਂ। ਚੱਲ ਠੀਕ ਆ ਵੀਰ, ਕੋਈ ਗੱਲ ਨੀ, ਮਿਲਦੇ ਹੈ। ਓਕੇ ਜੀ, ਓਕੇ ਓਕੇ।
ਤੁੰਗਨਾਥ ਰਹਿ ਗਿਆ ਇੱਥੋਂ ਅਠਵੰਜਾ ਕਿਲੋਮੀਟਰ। ਮੁੰਡਾ ਨਾਲ ਬੈਠਾ ਸੀ ਤੇ ਮੈਨੂੰ ਸਹੀ ਜਿਹਾ ਨਹੀਂ ਲੱਗਾ, ਕਿਉਂ ਦੋ ਕੁ ਬਿਆਨ ਚੇਂਜ ਹੋ ਗਏ ਸੀ ਉਹਦੇ। ਪਹਿਲਾਂ ਕਹਿੰਦਾ ਜਮਨੋਤਰੀ, ਉਹ ਫਿਰ ਇੱਕ ਪਿੰਡ ਦਾ ਨਾਮ ਲੈਂਦਾ ਇਹ, ਫਿਰ ਹੁਣ ਕਹਿੰਦਾ ਤਿੰਨ ਸੌ ਰੁਪਈਆ ਦੇ ਦੇ। ਮੈਂ ਕਿਹਾ ਸਹੀ ਜਿਹਾ ਨਹੀਂ ਲੱਗਦਾ, ਮੈਂ ਲਾ ਆਪੇ ਹੀ ਕਹਿੰਦਾ ਮੈਨੂੰ ਲਾ ਦੇ ਇੱਥੇ, ਕਿਉਂ ਮੈਂ ਬਾਈਕ ਬਹੁਤ ਤੇਜ਼ ਚਲਾਈ। ਮੈਨੂੰ ਕਹਿੰਦਾ ਲਾ ਦੇ ਬਾਈ ਇੱਥੇ। ਸਾਹਿਲ ਮੇਰੇ ਤੋਂ ਪਿੱਛੇ ਸੀ, ਉਹ ਸਿੱਧੇ ਕ੍ਰਾਸ ਕਰ ਗਿਆ ਇੱਧਰੋਂ, ਮਤਲਬ ਹੈ ਨਾਲ ਹੀ ਸੀ, ਉਹਨੇ ਸਾਹਮਣੇ ਪੜਿਆ ਨਹੀਂ। ਤੁੰਗਨਾਥ ਇੱਥੋਂ ਦੀ ਉੱਪਰ ਜਾਂਦਾ ਸੰਤਾਲੀ ਕਿਲੋਮੀਟਰ, ਉਹ ਸਿੱਧੇ ਚੱਲ ਗਿਆ। ਹੁਣ ਮੈਂ ਉਹਨੂੰ ਕਾਲ ਕਰਦਾ। ਉੱਤੇ ਨੂੰ ਚੜਨਾ ਹੀ ਆਪਾਂ। ਤੂੰ ਨਹੀਂ, ਤੂੰ ਮੇਰੇ ਤੋਂ ਅੱਗੇ ਆ, ਮੈਂ ਪਿੱਛੇ ਖੜਾ ਦੇ ਤੋਂ। ਆਹੋ, ਆ ਜਾ ਆ ਜਾ ਪਿੱਛੇ ਆ, ਇੱਥੋਂ ਤਾਂ ਨੂੰ ਚੜਨਾ ਤੁੰਗਨਾਥ। ਆ ਜਾ। ਆਉਣ ਲੱਗਾ, ਅੱਗੇ ਚੱਲ ਗਿਆ ਸੀ ਉਹ। ਸੰਤਾਲੀ ਕਿਲੋਮੀਟਰ ਹੋਰ ਆ ਇੱਥੋਂ। ਚੋਪਤਾ ਤੁੰਗਨਾਥ, ਮੱਕੂ ਮੱਠ ਸੋਲਾਂ ਕਿਲੋਮੀਟਰ, ਚੋਪਤਾ ਚੁਤਾਲੀ ਕਿਲੋਮੀਟਰ, ਸ਼੍ਰੀ ਤੁੰਗਨਾਥ ਸੰਤਾਲੀ ਕਿਲੋਮੀਟਰ ਇੱਥੋਂ। ਸਾਹਮਣੇ ਹੈਗਾ ਗੌਰੀਕੁੰਡ। ਕੇਦਾਰਨਾਥ ਵੀ ਇੱਥੋਂ ਨੇੜੇ ਹੀ ਆ, ਜ਼ਿਆਦਾ ਦੂਰ ਨਹੀਂ ਹੈਗਾ, ਕਿਉਂਕਿ ਟਾਈਮ ਘੱਟ ਹੋਣ ਕਰਕੇ ਆਪਾਂ ਇੱਧਰ ਤੁੰਗਨਾਥ ਜਾਣਾ, ਕਿਉਂਕਿ ਪਿਛਲੀ ਏਰੀਆ ਆਪਾਂ ਕੇਦਾਰਨਾਥ ਕੀਤਾ, ਤੁੰਗਨਾਥ ਛੱਡਤਾ ਸੀ। ਐਤਕੀ ਆਪਾਂ ਤੁੰਗਨਾਥ ਕਰਾਂਗੇ। ਚਲੋ ਚਲੀਏ ਆਪਾਂ ਵੀ ਹੁਣ ਉੱਪਰ ਵੱਲ ਨੂੰ। ਮੇਰਾ ਤਾਂ ਗਲਵਜ਼ ਕਿੱਥੇ ਗਿਆ ਯਾਰ ਇੱਕ? ਹਾਂ ਦੇ, ਮੈਂ ਕਿਹਾ ਥੱਲੇ ਸਿੱਟਤਾ। ਚੜ੍ਹ ਜਾਓ, ਰੱਬ ਦਾ ਨਾਂ ਲੱਗੇ। ਪੌੜੀਆਂ ਵੀ ਜਾਂਦੀਆਂ ਸ਼ਾਰਟ 'ਚ, ਇਹ ਪਤਾ ਨਹੀਂ ਕਿੱਥੇ ਜਾਂਦੀਆਂ ਹੋਣੀਆਂ, ਪਰ ਇੱਦਾਂ ਦੇ ਮੈਨੂੰ ਸ਼ਾਰਟ ਰਸਤੇ ਬਹੁਤ ਪਸੰਦ ਆ, ਐਡਵੈਂਚਰ ਜਿਹੇ ਵਾਲੇ, ਪੁਰਾਣੇ ਪੁਰਾਣੇ ਜੰਗਲ ਵਾਲੇ। ਇਹ ਉਹੀ ਜੰਗਲ ਆ ਜਿੱਥੇ ਆਪਾਂ ਨੂੰ ਚੀਤੇ ਟੱਕਰੇ ਸੀ। ਉੱਦਾਂ ਉਹ ਮੰਡਲ ਦੇ ਜੰਗਲ ਅੱਗਰ ਪੈਂਦੇ, ਪਰ ਇੱਦਾਂ ਦੇ ਹੀ ਆ ਉਹ ਵੀ। ਅੱਠ ਵੱਜ ਕੇ ਪੰਤਾਲੀ ਮਿੰਟ ਹੋ ਗਏ ਆ ਤੇ ਅਸੀਂ ਇਸ ਟਾਈਮ ਹੈਗੇ ਮੱਕੂ, ਮਤਲਬ ਕਿ ਇੱਥੋਂ ਸਤਾਈ ਅਠਾਈ ਕਿਲੋਮੀਟਰ ਦੂਰ ਆ ਤੁੰਗਨਾਥ। ਤੇ ਹੁਣ ਅਸੀਂ ਇਹੀ ਸਲਾਹ ਬਣਾਈ ਇੱਥੇ ਕਿਤੇ ਗੈਸਟ ਹਾਊਸ ਜਾਂ ਹੋਮ ਸਟੇ ਦੇਖਦੇ ਆ ਕੋਈ ਵੀ, ਜਾਂ ਹੋਟਲ ਹੋਟਲ ਵਗੈਰਾ ਦੇਖ ਲੈਂਦੇ ਆ। ਰੂਮ ਦੇਖ ਲਾ।
ਪਹਿਲਾਂ ਸਮਾਨ ਉਤਾਰ ਲਈਏ ਯਾਰ, ਮੇਰਾ ਬੈਗ ਲਾ ਲਵਾਂ ਮੈਂ। ਬੈਗਾਂ 'ਚ ਸਮਾਨ ਹੀ ਬੜਾ ਲੋਡ ਕੀਤਾ ਹੈ। ਉਹਨਾਂ ਕਹਿੰਦਾ ਨਾਲ ਹੀ ਜਿਹੜਾ ਇਹਨੂੰ ਹੁਣ ਲਗਾ ਲਵਾਂ ਬਾਈਕ। ਚਲੋ ਆਪਾਂ ਅੰਦਰ ਚੱਲੀਏ ਹੁਣ। ਆਹ ਰੂਮ ਹੈ ਜੀ ਆਪਣਾ,
ये तो हेलमेट तो
ਸਮਾਨ ਬਹੁਤ ਜ਼ਿਆਦਾ ਹੈ। ਆਹ ਅੰਕਲ ਜੀ ਆਪਣੇ।
हेलो, नमस्ते।
ਬਣ ਗਈ ਰੋਟੀ ਅੰਕਲ ਜੀ?
हाँ, रोटियां बनी हुई ये तो दाल इसमें एक बार देख लेना, चेक कर लेना, ठंडी तो नहीं है।
ਕੋਈ ਬਾਤ ਨਹੀਂ। ਯੈਲੋ ਦਾਲ।
इसमें प्याज टमाटर का तड़का है।
ਲੋ ਜੀ, ਘਰ ਵਰਗਾ ਮਾਹੌਲ ਹੈ ਪੂਰਾ।
हाँ जी हाँ जी हाँ जी हाँ जी। नहीं, मेरे पास अभी रहे हैं मिस्टर गुप्ता, मेरे फ्रेंड भी हैं और वो गेस्ट भी हैं।
हाँ जी।
तो आज चौदह दिन बाद हो गए।
चौदह दिन रह गए।
हाँ जी हाँ जी हाँ जी।
हाँ जी।
तो मुझे बड़ा खराब सा लग रहा था आज। तो
कोई बात नहीं, मैं ले जाता हूँ, आप रोटी रख दो।
चल कोई नहीं, ये साथ ही ले जाना।
कोई बात नहीं, कोई बात
और कितनी बनानी मुझे बता देना। आ जाओ, एक मैं ले मैं मैं लेता आपके पास कैटल पक्का।
कोई मैं ले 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 ले, कोई बात नहीं, कोई बात नहीं, क्या पक्का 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 नॉर्मल दे दो, कोई बात नहीं।
पानी ठंडा क्या गर्म? नहीं, गर्म करके तो नहीं देना।
हाँ, गर्म पानी पीना कि ठंडा?
एक मिनट, मैं निकालता हूँ पक्का।
कोई बात नहीं, हम नीचे बैठ के खाएंगे।
अरे वाह, अब मैंने साफ उफ किया हुआ है, ऐसा कुछ नहीं है।
हाँ नीचे, हाँ हाँ नहीं कोई बात नहीं, कोई बात नहीं, नीचे बैठ के खा लेंगे।
तो लो बेटा, ये लो, ठीक है, मैं पानी ले
हाँ जी ओके।
आराम से खाओ, आपका घर है।
हाँ जी हाँ जी।
बेटा अचार वगैरह तो नहीं चाहिए?
दे दो प्याज,
अचार
अचार खाना तो मैं तो नहीं खाना।
प्याज
प्याज है क्या अंकल?
खीरा प्याज
प्याज
क्या क्या प्याज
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 ये लो, दो चम्मच मैं एक बार पानी देता हूँ, प्याज भी देता
ਲਓ ਜੀ, ਨਜ਼ਾਰਾ ਬਣਦਾ ਅੰਕਲ ਨੇ ਹੈ। ਦਾਲ ਸਬਜ਼ੀ ਵਧੀਆ ਬਣੀ ਆ, ਟੇਸਟ ਕਰਕੇ ਦੇਖਦੇ ਆ। ਆਹਾ, ਅੱਤ ਕਰਾਤੀ ਹੈ ਨਾ ਪੂਰੀ
ਦਾਲ ਨੇ ਸਿਰਾ ਲਾਈ ਪਈ ਆ।
ਅੰਕਲ ਜੀ, ਅੱਤ ਕਰਾਤੀ ਤੁਸੀਂ। ਹੂੰ
ਦਹੀਂ ਹੁੰਦਾ ਨਾ।
ਅੱਤ ਕਰਾਈ ਅੰਕਲ ਜੀ, ਇੱਕ ਨੰਬਰ।
हूँ। पक्का
अरे मजा आ गया दाल खा के तो।
ਪੱਕਾ ਨਹੀਂ, ਬਹੁਤ ਪੱਕਾ, ਮਜ਼ਾ ਆ ਗਿਆ।
पक्का ये लो, ये लो, ये बेटा, हाँ देख लो, ये ज्यादा गर्म होगा ना तो आप मिक्स कर लेना।
ਹੂੰ ਹਾਂਜੀ, ਨਹੀਂ ਬਹੁਤ ਬਹੁਤ ਸਵਾਦ ਬਣੀ।
हाँ, प्लीज एंजॉय है।
ਹਾਂਜੀ, ਵਾਹਿਗੁਰੂ। ਅੱਤ ਕਰਾਈ ਵੀ ਹੈ ਨਾ ਅੰਕਲ ਨੇ।
ਨਹਾ ਧੋ ਕੇ ਫਰੈਸ਼ ਹੋ ਗਏ ਸੀ। ਮੈਂ ਕਿਹਾ ਸਵੇਰ ਨੂੰ ਫਿਰ ਇੱਦਾਂ ਬਨੀਤੀ ਪੈ ਜਾਂਦੀ, ਹੁਣ ਨਹਾ ਲਈਏ। ਫਿਰ ਨਹਾ ਲਿਆ ਸੀ। ਹੁਣ ਸਵੇਰ ਨੂੰ ਬਰੱਸ਼ ਮੂੰਹ ਧੋ ਕੇ ਸਿੱਧਾ ਤੁੰਗਨਾਥ ਵੱਲ। ਅਠਾਈ ਕਿਲੋਮੀਟਰ ਤੇ ਤੁੰਗਨਾਥ ਆ ਤੇ ਇੱਕੋ ਬਾਈਕ ਤੇ ਜਾਵਾਂਗੇ ਅਸੀਂ ਤੇ ਟਰੈਕ ਕਰਾਂਗੇ ਤੇ ਦਰਸ਼ਨ ਕਰਾਵਾਂਗੇ ਤੁਹਾਨੂੰ। ਇੱਕ ਬਾਹਰ ਦੇਖੋ ਹੁਣ ਬੱਦਲ ਗਰਜ ਰਹੇ ਆ, ਮੀਂਹ ਬਹੁਤ। ਆਪਾਂ ਟਾਈਮ ਨਾਲ ਤਾਂ ਲੈ ਲਿਆ ਰੂਮ ਹਨਾ, ਪੰਦਰਾਂ ਕੁ ਮਿੰਟ ਦਾ ਫਰਕ ਪਿਆ ਕਿ ਨਹੀਂ, ਪੰਦਰਾਂ ਜਾਂ ਵੀਹ ਮਿੰਟ ਦਾ।
ਮੀਂਹ ਸ਼ੁਰੂ ਹੋ ਗਿਆ। ਜੇ ਹੁਣ ਤੱਕ ਤਾਂ ਆਈ ਭਿੱਜੇ ਹੋਣਾ ਸੀ, ਹੁਣ ਪਹੁੰਚਣਾ ਹੀ ਜਾ ਕੇ।
ਹੋਰ ਕੀ, ਨਾਲੇ ਇੱਕ ਸਭ ਤੋਂ ਵੱਡੀ ਗੱਲ ਇਹ, ਇੱਥੇ ਰਸਤੇ 'ਚ ਅਹ, ਪਿੰਡਾਂ ਤੋਂ ਬਾਅਦ ਵਿੱਚ ਜੰਗਲ ਆਉਂਦੇ ਆ, ਉਹ ਵੀ ਸੰਘਣੇ ਟੁੱਟੇ ਰੋਡ ਵਾਲੇ, ਜਿੱਦਾਂ ਆਪਾਂ ਪਿਛਲੇ ਵਾਰ ਗਏ ਸੀ ਨਾ ਮੰਡਲ ਦੇ ਜੰਗਲਾਂ ਵਿੱਚ ਲੰਘੇ ਸੀ ਉਦੋਂ। ਚਲੋ, ਰੱਬ ਰਾਖਾ, ਗੁੱਡ ਨਾਈਟ। ਗੁੱਡ ਮਾਰਨਿੰਗ, ਸਵੇਰ ਦੇ ਸੱਤ ਵੱਜ ਕੇ ਪੰਦਰਾਂ ਮਿੰਟ ਹੋ ਗਏ ਆ। ਅਸੀਂ ਸਵੇਰੇ ਜਲਦੀ ਉੱਠ ਖੜ੍ਹੇ ਸੀ, ਉੱਦਾਂ ਤਾਂ ਰਾਤੀ ਅਸੀਂ ਇੱਕ ਦੋ ਵੱਜ ਗਏ ਸਾਨੂੰ ਸੌਂਦਿਆਂ ਨੂੰ, ਕਿਉਂਕਿ ਆਪਣੇ ਏਰੀਏ 'ਚ, ਮਤਲਬ ਜਲੰਧਰ ਏਰੀਏ 'ਚ, ਲੁਧਿਆਣੇ ਏਰੀਏ 'ਚ, ਮਤਲਬ ਪੰਜਾਬ 'ਚ ਪੂਰੇ ਪਾਕਿਸਤਾਨ ਵੱਲੋਂ ਕਾਫੀ ਡਰੋਨ ਛੱਡੇ ਗਏ ਜਿਹੜੇ ਕਿ ਹਵਾ 'ਚ ਕ੍ਰੈਸ਼ ਕਰਤੇ, ਅਤੇ ਉਹਦੇ ਕਰਕੇ ਸਾਨੂੰ ਐਮਰਜੈਂਸੀ ਹੁਣ ਘਰ ਜਾਣਾ ਪੈਣਾ। ਅਤੇ ਕਿਉਂਕਿ ਟੈਨਸ਼ਨ ਪਿਛਲੀ ਹੈ, ਕਿਉਂਕਿ ਘਰ 'ਚ ਤੁਹਾਨੂੰ ਪਤਾ ਮੰਮੀ ਡੈਡੀ ਇਕੱਲੇ ਆ, ਤੇ ਸਾਹਿਲ ਦੇ ਵੀ ਇੱਦਾਂ ਹੀ ਆ। ਸਾਹਿਲ ਬੱਚੇ ਲੈਣ ਜਾਣਾ ਕਿਤੇ ਜਲੰਧਰ ਆ, ਉਹ ਆਪਣੇ ਰਿਸ਼ਤੇਦਾਰਾਂ ਦੇ ਬੱਚੇ ਛੱਡ ਕੇ ਆਏ ਸੀਗੇ ਕਿਉਂਕਿ ਛੁੱਟੀਆਂ ਹੋਈਆਂ ਸੀ, ਕਹਿੰਦਾ ਚੱਲ ਰਹਿ ਲੈਣਗੇ ਜਲੰਧਰ 'ਚ, ਪਰ ਇਹ ਵੀ ਹੁਣ ਕਹਿੰਦਾ ਵੀ ਘਰ ਚਲੀਏ ਹੁਣ, ਕਿਉਂਕਿ ਇੱਥੋਂ ਸਿਰਫ ਤੁੰਗਨਾਥ ਸੀਗਾ ਪੱਚੀ ਤੋਂ ਅਠਾਈ ਕਿਲੋਮੀਟਰ। ਹੁਣ ਆਪਾਂ ਸਾਰਾ ਇੱਥੇ ਛੱਡ ਚੱਲੇ ਹਾਂ, ਜਦੋਂ ਬਾਬੇ ਨੇ ਫੇਰ ਬੁਲਾਇਆ ਫਿਰ ਆਵਾਂਗੇ ਆਪਾਂ, ਠੀਕ ਆ। ਹੁਣ ਐਮਰਜੈਂਸੀ ਆਪਾਂ ਚੱਲੇ ਸਿੱਧਾ ਘਰ, ਅਤੇ ਰਸਤੇ 'ਚ ਇੱਕ ਸਟੇਅ ਲੈਣੀ ਪੈਣੀ ਕਿਉਂਕਿ ਆਪਾਂ ਨੂੰ ਅੱਜ ਛੇ ਸੌ ਕਿਲੋਮੀਟਰ ਤਕਰੀਬਨ ਇੱਥੋਂ, ਸਾਢੇ ਪੰਜ ਸੌ ਛੇ ਸੌ ਹੋ ਸਕਿਆ ਜਿੰਨਾ ਵੀ ਅੱਜ ਕਵਰ ਕਰਾਂਗੇ ਅਤੇ ਰਸਤੇ 'ਚ ਸਟੇਅ ਲਵਾਂਗੇ, ਕਿਉਂਕਿ ਪੰਜਾਬ ਏਰੀਏ 'ਚ ਚੱਲ ਗਏ ਤਾਂ ਉੱਥੇ ਤੁਹਾਨੂੰ ਪਤਾ ਬਲੈਕ ਆਊਟ ਹੋਇਆ ਪੂਰਾ ਪੰਜਾਬ 'ਚ, ਅਤੇ ਉੱਥੇ ਆਪਣੀਆਂ ਲਾਈਟਾਂ ਬਾਈਕ ਦੀਆਂ ਨਹੀਂ ਚੱਲਣੀਆਂ। ਆਪਾਂ ਰਸਤੇ 'ਚ ਕਿਤੇ ਸਟੇਅ ਲਵਾਂਗੇ ਅਤੇ ਕੱਲ੍ਹ ਤੱਕ ਆਪਾਂ ਘਰ ਪਹੁੰਚ ਜਾਣਾ ਆ। ਬਾਕੀ ਜੋ ਵੀ ਅਪਡੇਟ ਹੋਊਗੀ ਨਾਲ ਨਾਲ ਦੇ ਜਾਵਾਂਗੇ। ਅਤੇ ਹੁਣ ਆਪਾਂ ਅੰਕਲ ਜੀ ਨੂੰ ਕਿਹਾ ਵੀ ਉਹ ਨਾਸ਼ਤਾ ਬਣਾ ਰਹੇ ਆ, ਖਾ ਕੇ ਆਪਾਂ ਬਾਈਕ 'ਤੇ ਸਮਾਨ ਸਾਰਾ ਲੋਡ ਕਰਕੇ ਪਿੰਡ ਵੱਲ ਨੂੰ ਨਿਕਲਣ ਲੱਗੇ ਆ। ਅਤੇ ਕੱਲ੍ਹ ਆਪਾਂ ਤਿੰਨ ਸੌ ਕਿਲੋਮੀਟਰ ਕੱਢਿਆ ਸੀ ਇਸ ਲਈ ਕਿ ਚਲੋ ਆਪਾਂ ਤੁੰਗਨਾਥ ਜਾਣਾ, ਕਿਉਂਕਿ ਲਾਸਟ ਟਾਈਮ ਵੀ ਜਦੋਂ ਆਪਾਂ ਆਏ ਸੀ ਉਦੋਂ ਵੀ ਆਪਾਂ ਕੇਦਾਰਨਾਥ ਕਰ ਲਿਆ ਸੀ, ਬਦਰੀਨਾਥ ਕਰ ਲਿਆ ਸੀ, ਤੁੰਗਨਾਥ ਉਦੋਂ ਕਪਾਟ ਬੰਦ ਸੀ। ਐਤਕੀ ਵੀ ਆਪਾਂ ਨੇੜੇ ਆਏ ਹਾਂ, ਮਤਲਬ ਵੀਹ ਪੱਚੀ ਕਿਲੋਮੀਟਰ ਕੁਛ ਨਹੀਂ ਹੁੰਦਾ, ਉਹ ਵੀ ਆਪਾਂ ਛੱਡ ਰਹੇ ਹਾਂ ਇਸ ਲਈ ਪਿਛਲੀ ਫਿਕਰ ਆ। ਹੁਣ ਆਪਾਂ ਘਰ ਵੱਲ ਨੂੰ ਚੱਲੀਏ। ਚਲੋ ਕੋਈ ਗੱਲ ਨਹੀਂ, ਜੋ ਮਾਲਕ ਨੂੰ ਮਨਜ਼ੂਰ ਉਹੀ ਹੋਣਾ। ਅਤੇ ਹੁਣ ਆਪਾਂ ਸਿੱਧਾ ਨਾਸ਼ਤਾ ਕਰੀਏ ਅਤੇ ਘਰ ਵੱਲ ਰਵਾਨਾ ਹੋਈਏ। ਹੁਣ ਬਸ ਆਪਾਂ ਸੂਟ ਪਾਉਣਾ ਅਤੇ ਨਿਕਲਣ ਲੱਗੇ ਹਾਂ।